ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡਾ ਪੰਜਾਬ ਨਿਊਜ਼ ਚੈਨਲ ਤੇ ਮੈਂ ਮਲਕੀਤ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਮਾਣਿਕ ਛੇਹਰਟਾ ਨਾਲ ਪੁਲਿਸ ਮੁਕਾਬਲਾ, ਕਹਾਣੀ ਦੇ ਅੰਦਰ ਦੀ ਸੱਚਾਈ। ਬਟਾਲਾ ਵਿੱਚ ਦੀਪ ਚੀਮਾ ਕਤਲ ਮਾਮਲੇ ਦੇ ਨਾਮਜ਼ਦ ਮਾਣਿਕ ਛੇਹਰਟਾ ਨੂੰ ਬੀਤੀ ਰਾਤ ਨਾਕਾਬੰਦੀ ਦੌਰਾਨ ਪੁਲਿਸ ਨਾਲ ਮੁਕਾਬਲੇ ਵਿੱਚ ਗੋਲੀ ਲੱਗੀ। ਪੁਲਿਸ ਅਨੁਸਾਰ ਮਾਣਿਕ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜਿਆ ਹੈ ਅਤੇ ਰੌਣਕ ਤੇ ਉਸਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਗੋਲੀਬਾਰੀ ਵਿੱਚ ਉਹ ਜ਼ਖਮੀ ਹੋਇਆ। ਦੋ ਦੋਸ਼ੀ ਪਹਿਲਾਂ ਹੀ ਗ੍ਰਿਫਤਾਰ ਹਨ ਅਤੇ ਬਾਕੀ ਮੁਲਜ਼ਮਾਂ ਦੀ ਤਲਾਸ਼ ਜਾਰੀ ਹੈ। ਰਾਹੁਲ ਗੈਂਗ ਦਾ ਕਾਲਾ ਸਾਮਰਾਜ ਬੇਨਕਾਬ, ਪੁਲਿਸ ਦੀ ਵੱਡੀ ਕਾਰਵਾਈ। ਫਿਲੌਰ ਵਿੱਚ ਐਮਡੀ ਮਨਦੀਪ ਸਿੰਘ ਗੋਰਾ ਤੇ ਗੋਲੀਬਾਰੀ ਮਾਮਲੇ ਤੋਂ ਬਾਅਦ ਪੁਲਿਸ ਨੇ ਗੈਂਗਸਟਰ ਰਾਹੁਲ ਦੇ ਘਰ ਤੇ ਛਾਪਾ ਮਾਰ ਕੇ ਬਾਰਾਂ ਬੋਰ ਰਾਈਫਲ, ਜਿੰਦਾ ਕਾਰਤੂਸ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਨਕਦ, ਵਿਦੇਸ਼ੀ ਕਰੰਸੀ ਅਤੇ ਕਈ ਪਾਸਪੋਰਟ ਬਰਾਮਦ ਕੀਤੇ। ਗੁਪਤ ਬੰਕਰਾਂ ਤੋਂ ਜਾਇਦਾਦਾਂ ਦੀਆਂ ਰਜਿਸਟਰੀਆਂ ਅਤੇ ਪੁਰਾਣੇ ਮੋਬਾਈਲ ਵੀ ਮਿਲੇ। ਰਾਹੁਲ ਦੇ ਪਾਕਿਸਤਾਨ ਤੇ ਵਿਦੇਸ਼ੀ ਗੈਂਗਸਟਰਾਂ ਨਾਲ ਸੰਬੰਧ ਸਾਹਮਣੇ ਆਏ ਹਨ। ਪੁਲਿਸ ਕਈ ਟੀਮਾਂ ਨਾਲ ਉਸ ਦੀ ਗ੍ਰਿਫਤਾਰੀ ਲਈ ਤਿਆਰ ਹੈ। ਐਮਐਸਪੀ ਤੇ ਰਿਕਾਰਡ ਖਰੀਦ, ਮਾਨ ਸਰਕਾਰ ਨੇ ਕੀਤਾ ਵੱਡਾ ਕੰਮ। ਪੰਜਾਬ ਵਿੱਚ ਝੋਨੇ ਦੀ ਸੁਚਾਰੂ ਖਰੀਦ ਨੂੰ ਯਕੀਨੀ ਬਣਾਉਂਦਿਆਂ ਮਾਨ ਸਰਕਾਰ ਨੇ ਬਾਰਾਂ ਨਵੰਬਰ ਤੱਕ ਗਿਆਰਾਂ ਪੁਆਇੰਟ ਇਕੱਤੀ ਲੱਖ ਕਿਸਾਨਾਂ ਨੂੰ ਐਮਐਸਪੀ ਦਾ ਲਾਭ ਦਿੱਤਾ। ਪਟਿਆਲਾ ਛਿਆਨਵੇਂ ਹਜ਼ਾਰ ਨੌਂ ਸੌ ਵੀਹ ਕਿਸਾਨਾਂ ਨਾਲ ਸੂਬੇ ਵਿੱਚ ਪਹਿਲੇ ਸਥਾਨ ਤੇ ਰਿਹਾ। ਰਾਜ ਦੀਆਂ ਮੰਡੀਆਂ ਵਿੱਚ ਇੱਕ ਪੁਆਇੰਟ ਚੁਰੰਜਾ ਕਰੋੜ ਮੀਟ੍ਰਿਕ ਟਨ ਝੋਨਾ ਪਹੁੰਚਿਆ, ਜਿਸ ਵਿੱਚੋਂ ਨੜਿਨਵੇਂ ਪਰਸੈਂਟ ਅਰਥਾਤ ਪੰਦਰਾਂ ਪੁਆਇੰਟ ਅਠੱਤੀ ਮਿਲੀਅਨ ਟਨ ਖਰੀਦਿਆ ਗਿਆ। ਇਕਾਨਵੇਂ ਪਰਸੈਂਟ ਲਿਫਟਿੰਗ ਵੀ ਮੁਕੰਮਲ ਹੋ ਚੁੱਕੀ ਹੈ, ਜਿਸ ਨਾਲ ਖਰੀਦ ਪ੍ਰਕਿਰਿਆ ਤੇਜ਼ੀ ਨਾਲ ਜਾਰੀ ਹੈ। ਸਤਾਰਾਂ ਨਵੰਬਰ ਨੂੰ ਬੱਸ ਹੜਤਾਲ, ਯਾਤਰੀਆਂ ਲਈ ਵੱਡਾ ਝਟਕਾ। ਪੰਜਾਬ ਰੋਡਵੇਜ਼ ਪੀਆਰਟੀਸੀ ਦੇ ਕੰਟਰੈਕਟ ਕਰਮਚਾਰੀਆਂ ਨੇ ਸਤਾਰਾਂ ਨਵੰਬਰ ਦੁਪਹਿਰ ਬਾਰਾਂ ਵਜੇ ਤੋਂ ਸੂਬੇ ਭਰ ਦੇ ਡਿਪੂਆਂ ਵਿੱਚ ਹੜਤਾਲ ਦਾ ਐਲਾਨ ਕੀਤਾ ਹੈ। ਤਨਖਾਹਾਂ ਜਾਰੀ ਨਾ ਹੋਣ, ਵੋਲਵੋ ਅਤੇ ਐਚਵੀਏਸੀ ਬੱਸਾਂ ਲਈ ਕਿਲੋਮੀਟਰ ਸਕੀਮ ਟੈਂਡਰ ਅਤੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਦੋਸ਼ ਮੁੱਖ ਕਾਰਨ ਹਨ। ਮੁੱਖ ਮੰਤਰੀ ਦੀ ਰਿਹਾਇਸ਼ ਤੇ ਹੋਈ ਮੀਟਿੰਗ ਵੀ ਬੇਨਤੀਜਾ ਰਹੀ। ਹੜਤਾਲ ਕਾਰਨ ਸਰਕਾਰੀ ਬੱਸ ਸੇਵਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੀ ਹੈ। ਕਪੂਰਥਲਾ ਵਿੱਚ ਵੱਡੀ ਕਾਰਵਾਈ, ਖਤਰਨਾਕ ਗੈਂਗ ਦੇ ਅੱਠ ਮੈਂਬਰ ਕਾਬੂ। ਐਸਐਸਪੀ ਗੌਰਵ ਧੁਰਾ ਦੇ ਨਿਰਦੇਸ਼ ਤੇ ਕਪੂਰਥਲਾ ਪੁਲਿਸ ਨੇ ਗੋਲੀਬਾਰੀ ਮਾਮਲਿਆਂ ਵਿੱਚ ਲੋੜੀਂਦੇ ਇੱਕ ਚਰਚਿਤ ਖਤਰਨਾਕ ਗੈਂਗ ਖਿਲਾਫ ਗੁਪਤ ਆਪਰੇਸ਼ਨ ਚਲਾ ਕੇ ਅੱਠ ਗੈਂਗਸਟਰ ਕਾਬੂ ਕਰ ਲਏ। ਗ੍ਰਿਫਤਾਰ ਕੀਤੇ ਗੁਰਗਿਆਂ ਵਿੱਚ ਵਿੱਕੀ, ਗੁਲਸ਼ਨ, ਬਿੱਲਾ, ਬਬਲੂ, ਡੌਨ, ਗੋਲਡੀ, ਬੱਲੂ ਅਤੇ ਬੌਬੀ ਸ਼ਾਮਲ ਹਨ। ਪੁਲਿਸ ਦਾ ਕਹਿਣਾ ਹੈ ਕਿ ਇਹ ਗੈਂਗ ਕਈ ਗੋਲੀਬਾਰੀ ਘਟਨਾਵਾਂ ਵਿੱਚ ਸ਼ਾਮਿਲ ਸੀ। ਕੱਲ੍ਹ ਸੀਨੀਅਰ ਅਧਿਕਾਰੀ ਇਸ ਬਾਰੇ ਪ੍ਰੈਸ ਕਾਨਫਰੰਸ ਕਰਨਗੇ।
ਸਤਾਰਾਂ ਨਵੰਬਰ ਨੂੰ ਕਈ ਇਲਾਕਿਆਂ ਵਿੱਚ ਬਿਜਲੀ ਬੰਦ, ਮੁਰੰਮਤ ਲਈ ਵੱਡਾ ਸ਼ਡਿਊਲ। ਸਤਾਰਾਂ ਨਵੰਬਰ ਨੂੰ ਕਈ ਗਰਿੱਡਾਂ ਦੀ ਜ਼ਰੂਰੀ ਮੁਰੰਮਤ ਕਾਰਨ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਬਿਜਲੀ ਸਪਲਾਈ ਬੰਦ ਰਹੇਗੀ। ਸਮਾਧ ਭਾਈ ਇੱਕ ਸੌ ਬੱਤੀ ਕੇਵੀ ਗਰਿੱਡ ਨਾਲ ਜੁੜੇ ਬਾਬਾ ਫਤਿਹ ਸਿੰਘ ਵਾਲਾ, ਸੰਗਤਪੁਰਾ, ਘੋਲੀਆਂ ਖੁਰਦ, ਸਤਲੁਜ, ਜੁਝਾਰ ਸਿੰਘ ਵਾਲਾ ਅਤੇ ਬੋਰੇਵਾਲ ਰੋਡ ਇਲਾਕੇ ਪ੍ਰਭਾਵਿਤ ਰਹਿਣਗੇ। ਰਾਏਕੋਟ ਤੇ ਤਲਵਾੜਾ ਦੇ ਕਈ ਫੀਡਰਾਂ ਦੀ ਸਪਲਾਈ ਵੀ ਰੁਕੇਗੀ। ਪਾਵਰਕਾਮ ਨੇ ਲੋਕਾਂ ਨੂੰ ਜ਼ਰੂਰੀ ਤਿਆਰੀ ਰੱਖਣ ਦੀ ਅਪੀਲ ਕੀਤੀ ਹੈ।